ਭਾਊ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਿਰੋਧੀ ਆ ਨਾ, ਉਹ ਆਪਦੀਆਂ ਗੱਲਾਂ 'ਚ ਆਪ ਹੀ ਫਸੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂਗਾ ਉਹ ਕਰਨ ਕੀ ਡਏ ਆ। ਠੀਕ ਹੈ ਜੀ। ਤੇ ਬਸ ਇੱਕ ਜੈਲਸੀ ਆ, ਜੈਲਸੀ ਦੇ ਚੱਕਰ ਦੇ ਵਿੱਚ ਉਲਟੇ ਸਿੱਧੇ ਬਿਆਨ ਦੇਈ ਜਾਂਦੇ ਤੇ ਆਪਦੀਆਂ ਗੱਲਾਂ 'ਚ ਆਪ ਹੀ ਆਈ ਜਾਂਦੇ ਆ। ਇੱਕ ਪਾਸੇ ਤਾਂ ਕਹਿੰਦੇ ਵੀ ਗੁਰਪ੍ਰੀਤ ਹਰੀਨੌ ਵਾਲੇ ਦਾ ਜਿਹੜਾ ਫੋਨ ਆ ਉਹ ਕੇਸ ਦੇ ਵਿੱਚ ਲੱਗ ਗਿਆ ਉਦਣ ਤੋਂ ਹੀ, ਜਦੋਂ ਤੋਂ ਪੂਰਾ ਹੋ ਗਿਆ। ਦੂਜੇ ਪਾਸੇ Majithia ਉਹਦੀਆਂ ਆਡੀਓ ਵਾਇਰਲ ਕਰੀ ਜਾਂਦਾ। ਠੀਕ ਹੈ ਜੀ। ਉਹਨੂੰ ਕਹਿੰਦਾ ਵੀ ਗੁਰਪ੍ਰੀਤ ਦਾ ਫੋਨ ਕਹਿ ਕੇ ਆਡੀਓ ਵਾਇਰਲ ਕਰੀ ਜਾਂਦਾ, ਸਭ ਨੂੰ ਪਤਾ ਆਡੀਓ ਝੂਠੀਆਂ। ਚਲੋ ਹੁਣ ਤੀਜੇ ਪਾਸੇ ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ, ਜਿਹਨੂੰ ਬਾਦਲਾਂ ਦੀ ਸਰਕਾਰ ਵੇਲੇ ਬਾਦਲਾਂ ਦੇ ਆਰਡਰ ਦੇ ਉੱਤੇ ਸ਼ਹੀਦ ਕੀਤਾ ਗਿਆ, ਉਹਦੇ ਮੁੰਡੇ Sukhraj ਸਿੰਘ ਨਿਆਮੀ ਵਾਲੇ ਨੇ ਬਿਆਨ ਦੇ ਦਿੱਤਾ ਵੀ ਉਹ ਆਡੀਓ ਤਾਂ ਜੀ ਮੈਂ ਸੁਣੀ ਆ ਆਪ, ਗੁਰਪ੍ਰੀਤ ਹਰੀਨੌ ਦੇ ਫੋਨ ਦੇ ਵਿੱਚ ਉਹਨੇ ਆਪ ਸੁਣਾਈਆਂ ਜੀਂਦੇ ਜੀ ਨੇ। ਜੇ ਉਹਨੇ ਜੀਂਦੇ ਨੇ ਸੁਣਾਈਆਂ ਸੀ ਤੇ ਛੇ ਸੱਤ ਮਹੀਨੇ ਹੋ ਗਏ ਉਹਨੂੰ ਪੂਰਾ ਹੋਏ ਨੂੰ, ਉਦੋਂ ਦਾ ਤੂੰ ਬੋਲਿਆ ਕਿਉਂ ਨਾ ਬਈ?